ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਹੈ ਸੱਜਣੋ, ਆਪਣੀ ਦੋ ਟਾਈਮ ਲਾਜ਼ਮੀ ਜਿਹੜੀ ਚਵਾਈ ਜ਼ਰੂਰ ਪਸ਼ੂ ਦੀ ਕਰਿਆ ਕਰੋ। ਜਿਹੜਾ ਗੱਭਣ ਡੰਗਰ ਆ ਉਹਨੂੰ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਬਾਕੀ ਧੰਨਵਾਦ ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ ਸਾਹਿਬ, ਸਾਹਿਬ ਵੀ ਕਹਿ ਸਕਦੇ ਆ ਕਿਉਂਕਿ ਇਤਿਹਾਸੀ ਨਗਰ ਆ, ਗੁਰੂ ਹਰਗੋਬਿੰਦ ਸਾਹਿਬ ਦੇ ਚਰਨ ਛੋਹਤ ਨਗਰ ਆ ਬਾਬਾ ਬਿਧੀ ਚੰਦ ਸਾਹਿਬ ਜੀ ਦਾ, ਤੇ ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਪੈਂਦਾ, ਤਹਿਸੀਲ ਪੱਟੀ। ਸੱਜਣੋ ਬਾਈ ਗੁਰਲਾਲ ਸਿੰਘ ਕੋਲ ਪਹੁੰਚੇ ਆ, ਬੂਰੀ ਨੀਲੀ ਰਾਵੀ ਤੇ ਇੱਕ ਵੈੜ ਸੱਜਣੋਂ ਲੈ ਕੇ ਆਏ ਆ ਗੱਬਣ, ਤੇ ਵਧੇਰੇ ਜਾਣਕਾਰੀ ਆਪਣੇ ਬਾਈ ਗੁਰਲਾਲ ਤੋਂ ਲੈ ਕੇ ਕਰਦੇ ਆ ਸਾਂਝੀ, ਤੇ ਬਣੇ ਰਹੋ ਜਰੂਰ ਐਂਡ ਤੱਕ। ਬਾਈ ਗੁਰਲਾਲ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਮੇਰਾ ਜੀ ਮੇਰਾ ਹੈ, ਨੰਦ ਦਾ ਮੀਂਹ ਪੈਣ ਡਿਆ ਨਾ।
ਸ਼ੁਕਰ ਹੈ ਜੀ ਮਹਾਰਾਜ ਦਾ। ਮੀਂਹ ਨੇ ਸੰਧੂ ਸਾਹਿਬ ਇੰਨਾ ਖਰਾਬ ਕੰਮ ਖਰਾਬ ਕੀਤਾ ਵੀ ਗੱਲ ਹੀ ਛੱਡ ਦੋ।
ਅੱਛਾ।
ਆ ਕੱਲ ਗਏ ਅਸੀਂ ਇੱਧਰ ਦੁੱਬਲੀ ਵਾਲੀ ਸਾਈਡ ਤੇ, ਸਭਰਾਵਾਂ ਵਾਲੀ ਸਾਈਡ ਤੇ ਬਹੁਤ ਜ਼ਿਆਦਾ ਪਾਣੀ ਪੂਣੀ ਆਏ ਆ।
ਅੱਛਾ ਜੀ,
ਚਲੋ ਇੱਥੇ ਆਪ ਤੇ ਹੁਣ ਡਰੈਣਾ ਡਰੂਣਾ 'ਚ ਵੇਖ ਕੇ ਡਰੀ ਜਾਣ ਡਏ ਆ, ਤੇ ਜਿਹੜੇ ਭੈਣ ਭਰਾਵਾਂ ਵਿਚਾਰਿਆਂ ਦੇ ਘਰ ਡੁੱਬ ਗਏ ਆ ਤੇ ਬਹੁਤਾ ਜ਼ਿਆਦਾ ਹੀ ਕੰਮ ਔਖਾ ਹੋਇਆ ਪਿਆ ਹੁਣ, ਤੇ ਪਰਮੇਸ਼ਰ ਮਿਹਰ ਹੀ ਕਰੇ ਤੇ ਮੀਂਹ ਮੂੰਹ ਢਾਵੇ।
ਆਹ ਬੜਾ ਜੀ ਬੜਾ ਨੁਕਸਾਨ ਹੋਇਆ। ਇਹ ਵੀਡੀਓ ਵੇਖਣ ਦੇ ਹਾਂ, ਇੱਕ ਲਾਸ਼ ਫੁੱਲ ਕੇ ਤਰਦੀ ਜਾਂਦੀ ਤੇ ਕਾਂ ਠੂੰਗੇ ਮਾਰਦੇ ਆ, ਇੱਕ ਛੱਡ ਕੇ
ਹਾਂਜੀ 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 ਸੰਧੂ ਸਾਹਿਬ, ਹਜ਼ਾਰਾਂ ਨਾਲ ਹਜ਼ਾਰਾਂ ਨਾਲ ਹੀ ਮਈਆਂ ਦਰਿਆ 'ਚ ਰੁੜ ਕੇ ਆਈਆਂ ਹੋਣੀਆਂ, ਆਪਦੇ ਅੱਖੀਂ ਵੇਖਣ ਦੀ ਗੱਲ ਵਾ।
ਵੱਲ, ਤੇ ਕਿੰਨਾ ਨੁਕਸਾਨ ਆ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਉਹ ਘਰਾਂ ਤੋਂ ਬੇਘਰ ਹੋ ਗਏ ਆ, ਹੈਂ ਲੋਕ ਰੋਂਦੇ ਆ।
ਹਾਂਜੀ ਹਾਂਜੀ
ਜਿਹੜਾ ਰੋਜੀ ਰੋਟੀ ਆਪਣੇ ਦੇਸ਼ ਲਈ ਪੰਜਾਬ ਲਈ ਕਿਸਾਨ ਪੈਦਾ ਕਰਨ ਦਿਆ ਏ, ਉਹ ਕਿਸਾਨ ਹੀ ਅੱਜ ਮਰ ਗਿਆ ਏ, ਹਨਾ, ਨਹੀਂ ਰਿਹਾ।
ਹਾਂਜੀ, ਪੱਕੀ ਗੱਲ ਜੀ। ਸੰਧੂ ਸਾਹਿਬ, ਝੋਨੇ ਝਾਨਿਆਂ ਦਾ ਰਿਹਾ ਹੀ ਕੱਖ ਨਹੀਂ ਜੇ ਸੱਚ ਪੁੱਛੋ ਨਾ, ਇੰਨੀ ਤਬਾਹੀ ਹੋਈ ਆ ਵੀ ਗੱਲ ਹੀ ਪਰਾਂ ਹੋ ਗਈ ਆ।
ਪਰ ਇਹ ਗੱਲ ਆ ਕਿ ਜਿਨ੍ਹਾਂ ਨੂੰ ਮਾਲਕ ਨੇ ਦਿੱਤਾ ਏ ਸਾਰਾ ਕੁਛ, ਉਹਨਾਂ ਨੂੰ ਜ਼ਰੂਰ ਬੇਨਤੀ ਆ ਕਿ ਮਦਦ ਕਰਨੀ ਚਾਹੀਦੀ ਆ, ਤੇ ਜਾਵੇ ਉੱਥੇ ਰੱਜਿਆਂ ਨੂੰ ਨਾ ਰਜਾਵੇ, ਜਿਹੜੇ ਭੁੱਖੇ ਮਰਨ ਦੇ ਉੱਥੇ ਜਾਵੇ।
ਹਾਂਜੀ ਹਾਂਜੀ ਜੀ ਜੀ ਨਹੀਂ ਕਰਨੀ ਚਾਹੀਦੀ ਹੈਲਪ ਜੀ, ਬਾਂਹ ਫੜਨੀ ਚਾਹੀਦੀ ਗਰੀਬ ਬੰਦੇ ਦੀ। ਹਾਂਜੀ ਹਾਂਜੀ, ਪੱਕੀ ਗੱਲ ਆ ਜੀ, ਪੱਕੀ ਗੱਲ।
ਤੇ ਇਹ ਨਾ ਆਮ ਹੀ ਜਿਹੜੇ ਆਪਣੇ ਬੰਨਾਂ ਦੇ ਉੱਤੇ ਭੈਣ ਭਰਾ ਬੈਠੇ ਆ, ਜਿਹੜੇ ਰੱਜੇ ਸਾਡੇ ਵਰਗੇ, ਜਿਨ੍ਹਾਂ ਦੇ ਸਾਰਾ ਕੁਝ ਹੈਗਾ, ਕੋਈ ਨੁਕਸਾਨ ਨਹੀਂ ਹੋਇਆ, ਉਹ ਵਲੇਟੀ ਜਾਂਦੇ, ਤੇ ਜਿਹੜੇ ਪਾਣੀ 'ਚ ਡੁੱਬੇ ਆ ਨਾ ਖਾ ਉਹ ਉੱਥੇ ਨਹੀਂ ਕੋਈ ਪਹੁੰਚਦਾ, ਕਿਉਂਕਿ ਉਹ ਪਾਣੀ 'ਚ ਜਾਣ ਦਾ ਕੋਈ ਰਸਤਾ ਨਹੀਂ ਹੈਗਾ।
ਹਾਂਜੀ ਜੀ ਜੀ ਮਾਤੜ ਫੇਰ ਰਗੜੇ ਜਾਣ ਡਿਆ ਸੰਧੂ ਸਾਹਿਬ ਜੇ ਸੱਚ ਪੁੱਛੋ ਤੇ। ਹਾਂਜੀ ਹਾਂਜੀ ਹੂੰ ਹੂੰ ਹੂੰ
ਹੁਣ ਕਾਲੇ ਕੇ ਥਾੜ ਫਿਰੋਜ਼ਪੁਰ ਬੰਡਾਲਾ ਨਗਰ ਆ, ਜਿਵੇਂ ਕੋਟ ਬੁੱਢੇ ਤੋਂ ਅਗਲੇ ਬੰਨੇ ਪੁਲ ਲੰਘ ਕੇ ਚੱਲ ਜੀਏ, ਉਧਰ ਕੋਈ ਵੀ ਨਹੀਂ ਪਹੁੰਚਦਾ, ਕਿਉਂਕਿ ਪਾਣੀ ਬੜਾ ਏ ਤੇ ਡਰਦਾ ਕੋਈ ਜਾਂਦਾ ਨਹੀਂ।
ਹਾਂਜੀ ਜੀ, ਪੱਕੀ ਗੱਲ ਆ ਜੀ, ਪੱਕੀ ਗੱਲ ਆ। ਹਾਂਜੀ
ਪਾਣੀ ਦੇ ਵਿੱਚ ਲੋਕ ਆ, ਵੀਡੀਓ ਆਈਆਂ ਸਾਨੂੰ ਵੀ, ਅਸੀਂ ਵੀਡੀਓ ਪਾਈਆਂ ਵੀ ਆ।
ਹਾਂਜੀ ਹਾਂਜੀ ਹਾਂਜੀ
ਕਿਸ਼ਨ ਸਿੰਘ ਬਸਤੀ ਤੇ ਥਾੜ ਕਾਲੇ ਕੇ ਨਗਰ ਬੰਡਾਲਾ, ਇਹ ਬਿਲਕੁਲ ਦਰਿਆ ਦੇ ਗੱਟੀ ਦੇ ਵਿੱਚ ਆ, ਪੈਲੀ ਨੰਬਰੀ ਆ, ਠੀਕ ਆ, ਰਜਿਸਟਰੀਆਂ ਨੰਬਰੀ ਆ, ਪਰ ਦਰਿਆ ਦੇ ਵਿੱਚ ਆਉਂਦਾ ਬੰਨ ਜਿਹੜਾ ਏ ਉਹ ਬਿਲਕੁਲ ਪਰਾਂ ਚੱਲ ਜਾਂਦਾ ਬਾਣਾ ਵਾਲੀ ਬਸਤੀ ਨੂੰ, ਰੁਕਣੇ ਵਾਲੇ ਦੇ ਮੇਨ ਬੰਨ ਪਰਾਂ ਏ, ਇਹ ਵਿੱਚ ਆ
ਹਾਂਜੀ ਜੀ ਜੀ ਹਾਂਜੀ ਹਾਂਜੀ ਬਾਕੀ ਸੰਧੂ ਸਾਹਿਬ ਰਲਾ ਮਿਲਾ ਕੇ ਨਾ ਨੁਕਸਾਨ ਇੰਨਾ ਜ਼ਿਆਦਾ ਐਰਕੀ ਹੋਇਆ ਵੀ ਗੱਲ ਹੀ ਛੱਡ ਦੋ।
ਬੜਾ ਜੀ,
ਹੁਣ ਹੀ ਚਲੋ ਰੱਬ ਮਿਹਰ ਕਰੇ ਤੇ ਮੀਂਹ ਮੂੰਹ ਢਾ ਦੇ।
ਦੋ ਹਜ਼ਾਰ ਤੇਈ ਵਾਲਾ ਕੰਮ ਬਣ ਗਿਆ।
ਹਾਂਜੀ ਹਾਂਜੀ,
ਇੰਨਾ ਮੇਰੇ ਹਿਸਾਬ ਨਾਲ ਦੇ ਅਠਾਸੀ ਨੂੰ ਹੀ ਆ ਗਿਆ ਸੀ, ਉਹ ਗੱਲ ਬਣੀ ਫਿਰਦੇ ਆ ਨਾ।
ਆਹ ਗੱਲ ਆਪਾਂ ਤੇ ਸੁਣਦੇ ਹੀ ਆ ਜਿਹੜੀ ਗੱਲ, ਚਲੋ ਆਪਾਂ ਵੇਖੇ ਤਾਂ ਨਹੀਂ, ਬਾਕੀ ਸਿਆਣਿਆਂ ਨੇ ਜੋ ਕਿਹਾ ਉਹ ਤੇ ਫਿਰ ਸੱਚ ਹੀ ਹੋਊਗਾ ਜਿਹੜੀ ਗੱਲ ਵਾ।
ਸੱਚ ਆ ਜੀ।
ਹਾਂਜੀ
ਤੇ ਉਧਰੋਂ ਡੇਰਾ ਬਾਬਾ ਨਾਨਕ ਕਹਿ ਰਹੀਏ ਤੇ ਬੜਾ ਉਧਰ ਤਬਾਹੀ ਹਰ ਇੱਕ ਹੀ।
ਹਾਂਜੀ ਹਾਂਜੀ, ਗੁਰਦਾਸਪੁਰ ਏਰੀਏ 'ਚ ਬਹੁਤ ਜ਼ਿਆਦਾ ਮੰਦਾ ਹਾਲ ਆ।
ਚਲੋ ਗੁਰੂ ਰਾਮਦਾਸ ਮਹਾਰਾਜ ਹਰ ਇੱਕ ਦੇ ਪਰਿਵਾਰ ਤੇ ਮਿਹਰ ਕਰੇ, ਜ਼ਿੰਦਗੀ ਦਵੇ, ਹੱਥਾਂ ਦੀ ਮੈਲ ਆ, ਪੈਸਾ ਫੇਰ ਆ ਜਾਣਾ।
ਹਾਂਜੀ, ਪੱਕੀ ਗੱਲ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਸ਼ੁਰੂਆਤ ਬਈ ਗੁਰਲਾਲ ਸਿੰਘ ਐਡਰੈਸ ਕਰੀਏ ਪਹਿਲਾਂ ਨੋਟ, ਫੇਰ ਸ਼ੁਰੂਆਤ ਕਰੀਏ।
ਐਡਰੈਸ ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਹਾਂਜੀ ਹਾਂਜੀ
ਮੋਬਾਈਲ ਨੰਬਰ ਹੈਗਾ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਹੈ, ਬੂਰੀ ਤੋਂ ਕਰੀਏ ਸ਼ੁਰੂਆਤ ਹੈ ਨਾ।
ਹਾਂਜੀ ਵੀਰ ਜੀ, ਆ ਜਾਓ ਜੀ।
ਬੂਰੀ ਨੀਲੀ ਆ ਗਈ ਪਿਓਰ।
ਜੀ ਹਾਂਜੀ।
ਲਓ ਸੱਜਣੋ, ਬਿੱਲੀ ਮਣਕੀ ਅੱਖ, ਸੂਏ ਦਾ ਅੰਦਾਜ਼ਾ ਲਾਇਓ, ਤੀਜਾ ਆਊ, ਦੂਜਾ ਆਊ, ਚੌਥਾ ਆਊ, ਇਹ ਚ ਨਹੀਂ ਕੋਈ।
ਨਹੀਂ, ਸੂਆ ਤੀਜਾ ਵਾ ਸੰਧੂ ਸਾਹਿਬ, ਆਪਾਂ ਝੂਠ ਨਹੀਂ ਮਾਰਨਾ।
ਹੂੰ
ਦੂਜੇ ਸੂਏ ਮੈਂਨੇ ਕੱਢਿਆ ਬਾਰਾਂ ਤੋਂ ਤੇਰਾਂ ਕਿਲੋ ਦੁੱਧ, ਅਜੇ ਹਫਤਾ ਲੈਂਦੀ ਆ।
ਅੱਛਾ, ਵਾਹ,
ਮੈਂ ਇਹਦੇ ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ ਹੋਊਗੀ, ਕੋਈ ਭੈਣ ਭਰਾ ਮੰਗਾ ਕੇ ਤਸੱਲੀ ਨਾਲ ਥਣ ਟਿੱਪ ਕੇ ਤੇ ਫੇਰ ਆਪਾਂ ਨੂੰ ਰੁਪਈਏ ਦੇਵੇ, ਕੋਈ ਇਹੋ ਜਿਹਾ ਚੱਕਰ ਨਹੀਂ।
ਅੱਛਾ, ਵਾਹ। ਪੂਛ ਇੱਕ ਥੋੜੀ ਜਿਹੀ ਕੱਟੀ ਥੱਲਿਓਂ, ਬਾਕੀ
ਨਹੀਂ ਇਹ ਨਾ ਸੰਧੂ ਸਾਹਿਬ ਉਹਨਾਂ ਤੋਂ ਬੰਦਿਆਂ ਤੋਂ ਮਾਲ ਬੜਾ ਸੀ, ਚਲੋ ਇਹ ਪਹਿਲੇ ਸੂਏ ਦੀ ਗੱਲ ਵਾ ਆਉਂਦੇ ਆ ਵੀ ਉਦੋਂ ਮੈਂ ਨੇ ਪੈਰ ਰੱਖਤਾ ਸੀ ਤੇ ਉਦੋਂ ਪੂਛ ਵੱਢੀ ਗਈ ਹੈ, ਮੈਂ ਆਪਾਂ ਝੂਠ ਮਾਰ ਕੇ ਫਾਇਦਾ ਨਹੀਂ ਆ।
ਹੂੰ ਅੱਛਾ ਹੂੰ ਆ
ਬਾਕੀ ਬੱਬਦੀ ਆ, ਕਈ ਭੈਣ ਭਰਾ ਆਂਦੇ ਆ ਵੀ ਮੁੜ ਕੇ ਚਿੱਕੜ ਨਾਲ ਲਪੇੜ ਕੇ ਮਾਰਦੀਆਂ ਚੋਣ ਲੱਗਿਆ।
ਨਹੀਂ ਨਹੀਂ, ਇਹ ਇੱਕ ਜਿਆਦੀ ਲੰਡੀ ਜਿਹੀ ਹੁੰਦੀ, ਓਨੀ ਨਹੀਂ ਹੈਗੀ। ਇਹ ਮੇਰੇ ਹਿਸਾਬ ਨਾਲ ਥੱਲਿਓਂ ਚਟਾਕ ਦੇ ਦਾਗ ਆਏ, ਥੋੜੀ ਜਿਹੀ ਗਿੱਠ ਕੀ ਕੋਈ ਹੈਗੀ ਆ ਹਨਾ, ਹੈਗੀ ਆ ਪੂਛ ਉਂਝ ਨਾ ਥੋੜੀ ਜਿਹੀ ਮਰੋੜ ਕੇ ਜੇ ਰੱਖਦੀ, ਉਂਝ ਖੁੱਚਾਂ ਤੱਕ ਤੇ ਆ ਜਾਊਗੀ।
ਹਾਂਜੀ ਹਾਂਜੀ। ਨਹੀਂ ਨਹੀਂ, ਖੁੱਚਾਂ ਤੱਕ ਹੈਗੀ ਆ ਜੀ, ਗੋਡਿਆਂ ਤੱਕ ਹੈਗੀ ਆ, ਕਰਮ ਵਾਲੀ ਕੋਈ ਗੱਲ ਨਹੀਂ ਹੈਗੀ। ਹਾਂਜੀ ਜੀ ਜੀ ਹਾਂਜੀ।
ਹੂੰ ਬਾਕੀ ਮੈਂ ਦਾ ਵਜਨ ਬੜਾ, ਕੱਦ ਵੀ ਚੰਗਾ।
ਬਾਕੀ ਸਾਰੀਆਂ ਨਿਸ਼ਾਨੀਆਂ, ਵੱਡੀ ਮੈਂ ਆ, ਦੁੱਧ ਚਲੋ ਮਹਾਰਾਜ ਨਵੀਂ ਰੋਈ ਰੱਖੇ, ਤੇਰਾਂ ਚੌਦਾਂ ਕਿਲੋ ਦੀ ਮਾਲਕਾਂ ਰਹੂਗੀ ਐਰਕੀ ਮੈਂ।
ਹੂੰ ਵੱਡੀ ਪੂਰੀ। ਲਓ ਜੀ, ਲਓ ਸੱਜਣੋ, ਬਾਕੀ ਦੇਣ ਵਾਕਈ ਅੱਠ ਤੋਂ ਦਸ ਵੀ ਖੜ ਸਕਦੀ ਸਾਡੇ ਅੰਦਾਜ਼ੇ ਨਾਲ, ਕਿਉਂਕਿ ਢਿੱਲ ਢੁੱਲ ਕਾਫੀ ਆ ਤੇ ਜਿਹੜਾ ਬਟਨਾਂ ਵਾਲਾ ਲੇਵਾ ਹੋਊਗਾ ਇਹਦਾ ਕਰਮ ਵਾਲੀ ਦਾ।
ਹਾਂਜੀ ਹਾਂਜੀ, ਵੱਡੀ ਮੈਂ ਆ ਸੰਧੂ ਸਾਹਿਬ, ਕੱਦ ਵਜਨ ਬਹੁਤ ਜ਼ਿਆਦਾ ਮਹਿਣ ਲੱਗਾ।
ਹੂੰ ਲਿਓ ਜੀ, ਲਿਓ ਬਾਈ ਜੀ, ਜਿੰਦੀ ਰਵੇ। ਤੇ ਮੈਂ ਵੀ ਵੱਡੀ ਪੂਰੀ ਮੋਢੇ ਤੁਹਾਡੇ ਤੇ ਆਉਂਦੀ ਜੇ।
ਮਾਣਾ ਮੋਢੇ ਤੋਂ ਟੱਪਣ ਡਈ ਆ ਤੇ ਫਿਰ ਨਿਸ਼ਾਨੀਆਂ ਵੇਖੋ, ਚਿਹਰਾ ਵੇਖੋ ਜਿਹੜਾ ਲੱਗਾ ਕਰਮ ਵਾਲੀ ਨੂੰ।
ਹਾਂ, ਸਾਰੀ ਸਾਰੀਆਂ ਨਿਸ਼ਾਨੀਆਂ ਪ੍ਰੋਪਰ, ਬਿੱਲੀ ਮਣਕੀ ਅੱਖ, ਬਹਾਨੇ ਦੇ ਵੀ ਡੱਬ, ਪਿੱਛੇ ਵੀ ਟੂ ਦੇ ਵੀ ਨਿਸ਼ਾਨ ਹਨਾ।
ਹਾਂਜੀ, ਇਹਦਾ ਕੱਦ ਬਹੁਤ ਸਭ ਦਾ ਕੱਦ। ਹਾਂਜੀ,
ਲਓ ਜੀ,
ਉਹ ਬੰਦਿਆਂ ਮੈਂ ਡੰਗਰ ਅੰਦਰੋਂ ਕੱਢੇ ਨਹੀਂ ਕਦੇ, ਡਰਦੀ ਆ ਤਲਹਿਰੇ ਤਲੂਰੇ ਦੀ ਔਲ ਕਰਦੀ, ਸੰਗਲ ਸੀ ਇਹਦੇ ਗਲ 'ਚ।
ਹੂੰ ਲਓ ਜੀ।
ਹਾਂਜੀ,
ਤੇ ਬਾਈ ਜੀ ਇਹਦੀ ਕੀਮਤ
ਕੀਮਤ ਚਲੋ ਮਹਾਰਾਜ ਨਵੀਂ ਵੀ ਰੱਖੇ, ਮੁੱਲ ਤੇ ਕਰਦੇ ਆਪਾਂ ਸਵਾ ਲੱਖ ਸੰਧੂ ਸਾਹਿਬ, ਵੀਹ ਦੀ ਦੇ ਦਈਏ ਜੀ,
ਜੀ ਪਿਆਰ ਮੁਹੱਬਤ ਕਰ ਦਈਏ,
ਪੰਜ ਹਜ਼ਾਰ ਛੱਡ ਦਈਏ, ਪੰਦਰਾਂ ਦੀ ਲਾਸਟ ਹੀ ਦੇ ਦਾਂਗੇ।
ਮੱਤ ਵਾਲਾ ਹੀ ਕੰਮ ਆ ਆਪਾਂ ਨੂੰ। ਤੇ
ਪਰ ਮੈਂ ਬੜੀ ਵੱਡੀ ਹੈ ਸੰਧੂ ਸਾਹਿਬ, ਤੇਰਾਂ ਚੌਦਾਂ ਕਿਲੋ ਦੀ ਮਾਲਕਣ ਆ,
ਦਸ ਦੀ ਹਾਂ ਤਾਂ ਨਾ ਹੀ ਕਰ ਦਈਏ, ਸੌ ਰੁਪਈਆ ਛੋੜ ਹੀ ਜਿੱਚੋਂ ਕਰਨੀ ਆਪਾਂ।
ਉਹ ਚੋਂ ਪੰਜ ਸੌ ਰੁਪਈਆ ਹੀ ਛੋੜ ਕਰਾਂਗੇ ਆਪਾਂ, ਸੌ ਵੀ ਨਹੀਂ ਕਰਦੇ, ਇੱਕ ਦਸ ਚੋਂ ਮਾਨਤਾ ਨਹੀਂ ਹੋਣਾ ਜੀ ਹੁਣ।
ਅੱਛਾ ਠੀਕ ਆ।
ਹਾਂਜੀ, ਉਹ ਚੋਂ ਛੋੜ ਛਪਾਈ ਜੀ। ਹਾਂਜੀ ਜੀ ਹਾਂਜੀ।
ਲਓ ਜੀ, ਆ ਆ ਗਈ ਵੈੜ ਸੱਜਣੋ। ਇਹ ਕਿੰਨਵਾਂ ਸੂਆ ਆ ਗਈ ਬਾਈ ਜੀ?
ਦੂਜਾ ਸੂਆ ਸੰਧੂ ਸਾਹਿਬ ਸੁਣੀ ਅੱਗੇ, ਪਹਿਲੇ ਸੂਏ ਵੀਹ ਤੋਂ ਪਲੱਸ ਚੱਲੀ ਕਰਮ ਵਾਲੀ, ਇੱਕੀ ਬਾਈ ਕਿਲੋ ਦੁੱਧ ਕੱਢਿਆ ਵਾ, ਠੰਡੀ ਠੁੰਡੀ ਬਹੁਤ ਜ਼ਿਆਦੀ, ਮੈਂ ਨਾ ਜਿੱਥੇ ਮਰਜ਼ੀ ਖਿਲਾਰ ਕੇ ਬੈਠੇ ਰਹੋ।
ਦੂਜਾ। ਵਾਹ ਵਾਹ, ਬਹਾਨਾ ਬੜਾ ਚੰਗਾ ਹਨਾ।
ਲਾਲ ਲੋੜ ਚੰਗੇ ਢਿੱਲ ਪਈ ਆ, ਕੋਈ ਨਹੀਂ, ਰਹਿਣ ਦੋ, ਖੋਲੋ।
ਹਾਂਜੀ ਹਾਂਜੀ, ਡਰਦੀਆਂ ਮੈਂ, ਹੋਰ ਨਹੀਂ ਗੱਲ ਕੋਈ।
ਠੀਕ ਹੈ ਜੀ।
ਹਾਂਜੀ।
ਲਓ ਸੱਜਣੋ, ਜ਼ਿਆਦਾ ਨਹੀਂ ਤੇ ਵੀਹ ਕਿਲੋ ਦੁੱਧ ਇਹਨੂੰ ਪਾਉਣਾ ਚਾਹੀਦਾ ਜਿੱਡਾ ਥਾਂ ਲੇਵਾ ਲੱਗਾ। ਬਾਕੀ ਸਾਡੀ ਨਹੀਂ ਗਰੰਟੀ, ਤੁਸੀਂ ਆਪ ਅੰਦਾਜ਼ਾ ਲਾਇਆ ਕਰੋ। ਸਾਰੇ ਸੂਝਵਾਨ, ਤੁਹਾਡੇ ਘਰਾਂ ਚੋਂ ਆਈਆਂ, ਤੁਹਾਡੇ ਘਰਾਂ 'ਚ ਚੱਲ ਜਾਣਗੀਆਂ ਕਰਮਾਂ ਵਾਲੀਆਂ।
ਸੰਧੂ ਸਾਹਿਬ, ਫਾਰਮ ਚੋਂ ਲਈ, ਸ਼ੈੱਡ ਚੋਂ ਲਈ ਆ ਵੱਡੀ ਵੈੜ।
ਹਾਂ, ਵੈੜ ਵੱਡੀ ਆ, ਵੈੜ 'ਚ ਕੋਈ ਸ਼ੱਕ ਨਹੀਂ ਆ।
ਬਾਈ ਕਿਲੋ ਦੁੱਧ ਪਹਿਲੇ ਸੂਏ ਵੱਛੀ ਨੇ ਕੱਢਿਆ ਵਾ।
ਠੀਕ ਆ।
ਹਾਂਜੀ, ਚਲੋ ਬਾਕੀ ਜਿਹੜਾ ਭੈਣ ਭਰਾ ਖਰੀਦ ਕਰੂਗਾ ਉਹਨੇ ਆਪੇ ਅੰਦਾਜ਼ਾ ਲਾ ਲੈਣਾ ਵੀ ਵੱਛੀ ਦੀ ਕਰਤੂਤ ਕੀ ਹੈ।
ਲਓ ਸੱਜਣ, ਕੱਦ ਬੜਾ ਜੀ, ਕੱਦ ਮੈਂ ਜਿੱਡਾ ਹੀ ਆ ਸੱਜਣੋ ਇਹਦਾ ਵੀ।
ਹਾਂਜੀ, ਅਜੇ ਹਫਤਾ ਲੈ ਜੂ ਇਹ ਵੀ। ਇਹਦੇ ਥਣਾਂ ਦੇ ਭਾਰ ਪਿੱਛੇ ਦੀ ਫੁੱਲ ਗਰੰਟੀ, ਅਗਲੇ ਦੇ ਘਰ ਖੜ ਕੇ ਤਪਾ ਕੇ ਤਸੱਲੀ ਨਾਲ ਫੇਰ ਪੈਸੇ ਲਵਾਂਗੇ ਆਪਾਂ।
ਲੈ ਜਾਂਦਾ। ਸਹੀ ਗੱਲ ਆ, ਗਰੰਟੀ ਫੇਰ ਹੀ ਹੁੰਦੀ ਜੇ ਅਗਲੇ ਦੇ ਘਰੇ ਜਾ ਕੇ ਤਸੱਲੀ ਕਰਾ ਕੇ ਰੁਪਈਏ ਲਵੇ ਦੇ।
ਹਾਂਜੀ ਜੀ ਜੀ ਹਾਂਜੀ।
ਤੇ ਰੇਟ ਬਾਈ ਜੀ?
ਰੇਟ ਇਹਦਾ ਆਪਾਂ ਮੁੱਲ ਕਰਦੇ ਪਚਾਸੀ ਹਜ਼ਾਰ ਰੁਪਈਆ, ਅੱਸੀ ਦੀ ਦੇ ਦਾਂਗੇ ਲਾਸਟ ਹੀ।
ਹਾਂਜੀ, ਲਾਸਟ ਹੀ ਤੇ ਹੋਰ ਹੋ ਜੂ ਪੰਜ,
ਹਾਂਜੀ, ਪੰਜ ਕੀਤਾ ਜ਼ਿਆਦਾ ਧੱਕਾ ਹੈ ਨਾ ਜੀ, ਪਝੱਤਰ ਦੀ ਦੇ ਦਾਂਗੇ ਲਾਸਟ ਹੀ, ਉਹ ਚੋਂ ਛੋੜ ਛੱਪਾ ਹੀ ਹੋਣਾ ਜੇ ਮਹਾਰਾਜ।
ਵੇਖ ਲਓ, ਤੁਹਾਡੀ ਖੁਸ਼ੀ ਆ। ਜੈਸ ਨੋ ਹੀ। ਠੀਕ ਆ।
ਹਾਂਜੀ, ਬਾਕੀ ਵੈੜ ਵੇਖੋ, ਮੈਂ ਤੋਂ ਵੀ ਜ਼ਿਆਦਾ ਵੱਡੀ ਆ, ਇਹ ਨਹੀਂ ਵੀ ਕੋਈ ਛੋਟੀ ਮੋਟੀ ਗੱਲ ਹੋਊਗੀ, ਆਪਣੇ ਸਿਰ ਨੂੰ ਹੀ ਲੱਗਦੀ ਕਰਮ ਵਾਲੀ।
ਲਓ ਸੱਜਣੋ, ਮੈਂ ਨਾ ਜੀ ਤਾਂ ਤੁਹਾਡੇ ਵਾਕਿਆ ਹੀ ਸਿਰ ਨੂੰ ਆਉਂਦੀ ਆ, ਮੋਢੇ ਤੁਹਾਡੇ ਨੂੰ ਮਾਸਾ ਉੱਚੀ ਹੋਊਗੀ ਹਨਾ।
ਹਾਂਜੀ ਜੀ ਜੀ ਜੀ।
ਤੇ ਵੈੜ 'ਚ ਕੋਈ ਸ਼ੱਕ ਨਹੀਂ ਹੈ, ਦੁੱਧ ਵੀ ਚੰਗਾ ਭਰੂਗੀ। ਜਿਹੜਾ ਲੇਵਾ ਸੱਜਣੋ ਬਿਲਕੁਲ ਕੱਟ ਵਾਲਾ ਲੇਵਾ, ਥਾਣ ਚੰਗਾ ਸੋਹਣਾ ਲੱਗਾ। ਤੇ
ਸੰਧੂ ਸਾਹਿਬ, ਜਿੱਦਣ ਸੂਪ ਹੀ ਉਦਣ ਆਪਾਂ ਦੇਣੀ ਪਚਾਸੀ ਹਜ਼ਾਰ ਦੀ।
ਅੱਛਾ,
ਕੋਈ ਭੈਣ ਭਰਾ ਹੁਣ ਵੀ ਸੂਈ ਖੜਨੀ ਚਾਹੂਗਾ, ਆਪਣਾ ਪਚਾਸੀ ਹਜ਼ਾਰ ਦਾ ਸੌਦਾ ਕਰੇ ਤੇ ਆਪਾਂ ਨੂੰ ਪੰਦਰਾਂ ਹਜ਼ਾਰ ਵੀਹ ਹਜ਼ਾਰ ਬਿਆਨਾ ਪਾਵੇ, ਆਪਾਂ ਸੂਈ ਦੇ ਦਾਂਗੇ, ਦਵਾਂਗੇ ਪਚਾਸੀ ਦੀ।
ਹੂੰ ਹੂੰ ਪੱਕੀ ਗੱਲ ਹੈ, ਜੇ ਸੰਭਾਲਣੀ ਆ, ਸੋਹਣੀ ਆ ਫੇਰ ਆਓ ਜੀ।
ਹਾਂਜੀ, ਫਿਰ ਪਝੱਤਰ ਹਜ਼ਾਰ ਦੀ। ਹਾਂਜੀ,
ਲਓ ਸੱਜਣੋ, ਮੈਂ ਵੀ ਚੰਗੀ ਨੀਲੀ ਰਾਵੀ ਦੀ ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ, ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।